ਇਹ ਜਿਹੜਾ ਦਰਵਾਜ਼ਾ ਇੱਕ ਐਸਾ ਚਮਤਕਾਰੀ ਦਰਵਾਜ਼ਾ ਜਿਸ ਦਰਵਾਜ਼ੇ ਦੀ ਅੱਜ ਤੱਕ ਕੋਈ ਮਿੰਤੀ ਗਿਣਤੀ ਨਹੀਂ ਹੋਈ। ਇਹ ਦਰਵਾਜ਼ੇ ਨੂੰ ਚਾਹੇ ਤੁਸੀਂ ਜਿੰਨਾ ਮਰਜ਼ੀ ਨਾਪ ਲਓ, ਕਦੇ ਕਿਸੇ ਪਾਸੋਂ ਇਹਨੇ ਵੱਧ ਜਾਣਾ, ਕਦੇ ਕਿਸੇ ਪਾਸੋਂ ਇਹਨੇ ਘਟ ਜਾਣਾ। ਚਾਹੇ ਤੁਸੀਂ ਥੱਲਿਓਂ ਲੈ ਕੇ ਉੱਪਰ ਤੱਕ ਇਹਦੀ ਮਿੰਤੀ ਕਰ ਲਓ ਜਾਂ ਉੱਪਰ ਤੋਂ ਲੈ ਕੇ ਥੱਲੇ ਤੱਕ ਇਹਦੀ ਮਿੰਤੀ ਕਰ ਲਓ, ਹਮੇਸ਼ਾ ਤੁਹਾਡੇ ਮਾਪ ਦੇ ਵਿੱਚ ਫਰਕ ਆਉਣਾ। ਤਾਂ ਜੋ ਤੁਸੀਂ ਇਧਰੋਂ ਸਟਾਰਟ ਕਰੋਗੇ ਤਾਂ ਇਧਰਲੇ ਪਾਸੇ ਜੋ ਤੁਸੀਂ ਆਓਗੇ ਤਾਂ ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ। ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਵੀ ਲੰਘਿਆ ਕਰਦੇ ਸਨ। ਅੱਜ ਵੀ ਕਹਿੰਦੇ ਨੇ ਲੋਕ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਲੰਘਦੇ ਆ। ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੋਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ। ਬਲਦਾਂ ਦੀ ਗੱਲ ਕਰ ਲਈਏ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ। ਕਹਿੰਦੇ ਨੇ ਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਤੇ ਪੰਜਾਬ ਦੀ ਧਰਤੀ ਉੱਤੇ ਬਹੁਤ ਸਾਰੀਆਂ ਅਜਿਹੀਆਂ ਇਤਿਹਾਸਕ ਥਾਵਾਂ ਨੇ ਜਿੱਥੇ ਲੋਕਾਂ ਦੀਆਂ ਅਥਾਹ ਜਿਹੜੀਆਂ ਸ਼ਰਧਾ ਜੁੜੀਆਂ ਹੋਈਆਂ ਨੇ, ਲੋਕਾਂ ਦੀਆਂ ਭਾਵਨਾਵਾਂ ਉਸ ਜਗ੍ਹਾਵਾਂ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਇੱਕ ਇਤਿਹਾਸਕ ਡੇਰਾ। ਇਹ ਜਿਹੜੇ ਡੇਰੇ ਵਿੱਚ ਅਸੀਂ ਮੌਜੂਦ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਇਹ ਡੇਰਾ, ਜੋ ਕਿ ਉਦਾਸੀਨ ਵੱਡਾ ਡੇਰਾ ਹੈ। ਇਸ ਡੇਰੇ ਦਾ ਇਤਿਹਾਸ ਹੈ ਕਿ ਇੱਥੇ ਇੱਕ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ, ਰਹੱਸਮਈ ਦਰਵਾਜ਼ਾ। ਸੋ ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਕਿਸੇ ਨੇ ਕੋਈ ਮਿੰਤੀ ਗਿਣਤੀ ਨਹੀਂ ਕੀਤੀ। ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਲੱਕੜ ਲਿਖੀ ਹੋਈ ਹੈ, ਲੱਗੀ ਹੋਈ ਹੈ ਲੱਕੜ, ਬਹੁਤ ਪੁਰਾਣੀ ਲੱਕੜ ਲੱਗੀ ਹੋਈ ਹੈ ਤੇ ਦਰਵਾਜ਼ਾ ਜਿਹੜਾ ਬਣਿਆ ਹੋਇਆ ਬਹੁਤ ਪੁਰਾਣਾ ਜਿਹੜਾ ਦਰਵਾਜ਼ਾ ਬਣਿਆ ਹੋਇਆ। ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੀ ਜਿਹੜੀ ਕੋਈ ਵੀ ਅੱਜ ਤੱਕ ਮਿੰਤੀ ਗਿਣਤੀ ਸਹੀ ਤਰੀਕੇ ਨਾਲ ਨਹੀਂ ਹੋਈ। ਜੇ ਤੁਸੀਂ ਇਸ ਪਾਸੋਂ ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ, ਜੇ ਤੁਸੀਂ ਇਸ ਪਾਸੋਂ ਇੱਧਰ ਨੂੰ ਸਟਾਰਟ ਕਰੋਗੇ ਤਾਂ ਇੱਧਰ ਨੂੰ ਜਿੰਨੀ ਇਹਦੀ ਮਿੰਤੀ ਹੋਊਗੀ, ਤਾਂ ਜੋ ਤੁਸੀਂ ਇੱਧਰੋਂ ਸਟਾਰਟ ਕਰੋਗੇ ਤਾਂ ਇੱਧਰਲੇ ਪਾਸੇ ਜੋ ਤੁਸੀਂ ਆਓਗੇ ਤਾਂ ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ। ਫਿਲਹਾਲ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਅਸੀਂ ਤੁਹਾਨੂੰ ਇਹਦੀ ਮਿੰਤੀ ਗਿਣਤੀ ਕਰਕੇ ਕਿਉਂ ਨਹੀਂ ਦਿਖਾ ਰਹੇ, ਕਿਉਂਕਿ ਇਹਦੇ ਪਿੱਛੇ ਵੀ ਕਾਰਨ ਹੈ। ਅਸੀਂ ਅੰਦਰ ਗਏ ਸੀ, ਉੱਥੇ ਜਾ ਕੇ ਸਾਨੂੰ ਦੱਸਿਆ ਵੀ ਤੁਸੀਂ ਇਹਦੀ ਮਿੰਤੀ ਗਿਣਤੀ ਨਹੀਂ ਕਰ ਸਕਦੇ, ਕਿਉਂਕਿ ਸੰਤਾਂ ਦੇ ਬਚਨ ਨੇ ਕਿ ਇਹਦੀ ਮਿੰਤੀ ਗਿਣਤੀ, ਕਿਉਂਕਿ ਜਿਹੜੀ ਸੰਤਾਂ ਦੇ ਵਿੱਚ ਸ਼ਕਤੀ ਹੁੰਦੀ ਹੈ, ਉਹਨਾਂ ਦੀ ਤਪੱਸਿਆ ਹੁੰਦੀ ਹੈ, ਤਾਂ ਉਸ ਨੂੰ ਪਰਖਣਾ ਆਪਾਂ ਕਹਿ ਸਕਦੇ ਹਾਂ ਕਿ ਉਸ ਨੂੰ ਪਰਖਣਾ ਆਪ ਜੀ ਨੂੰ ਪਤਾ ਹੀ ਹੈ ਕਿ ਨਹੀਂ ਪਰਖਣਾ ਚਾਹੀਦਾ। ਪਰ ਫਿਰ ਵੀ ਜਿਵੇਂ ਸਾਨੂੰ ਦੱਸਣ ਮੁਤਾਬਕ ਮਿਲਿਆ, ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਣਗੀਆਂ ਇਸ ਦਰਵਾਜ਼ੇ ਦੀਆਂ, ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅਜੇ ਤੱਕ ਕੋਈ ਮਿੰਤੀ ਗਿਣਤੀ ਨਹੀਂ ਹੋਈ। ਜਿਵੇਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਵੀ ਲੰਘਿਆ ਕਰਦੇ ਸਨ। ਅੱਜ ਵੀ ਕਹਿੰਦੇ ਨੇ ਲੋਕ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਲੰਘਦੇ ਆ। ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੋਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ। ਇਸ ਦਰਵਾਜ਼ੇ ਦੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਚਾਹੇ ਮੱਝਾਂ, ਗਾਵਾਂ, ਬਲਦਾਂ ਦੀ ਗੱਲ ਕਰ ਲਈਏ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ। ਉਸ ਟਾਈਮ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ।
ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ। ਸੋ ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਮਿਣਤੀ ਗਿਣਤੀ ਨਹੀਂ ਹੋਈ। ਜੇ ਤੁਸੀਂ ਇੱਥੋਂ ਮਿਣਨਾ ਸਟਾਰਟ ਕਰੋਗੇ, ਚਾਹੇ ਤੁਸੀਂ ਐਂਚੀ ਟੇਪ ਨਾਲ ਮਿਣ ਸਕਦੇ ਹੋ, ਚਾਹੇ ਤੁਸੀਂ ਗਿੱਠਾਂ ਦੇ ਨਾਲ, ਜਦੋਂ ਇੱਥੋਂ ਤੁਸੀਂ ਮਿਣਨਾ ਸਟਾਰਟ ਕਰੋਗੇ ਤਾਂ ਉੱਪਰ ਵੱਲ ਜੋ ਤੁਸੀਂ ਜਾਓਗੇ, ਇੱਥੇ ਜਾ ਕੇ ਜਿੰਨੀ ਵੀ ਤੁਹਾਡੀ ਮਿਣਤੀ ਆਊਗੀ, ਫਿਰ ਉਹੀ ਮਿਣਤੀ ਤੁਸੀਂ ਜਦੋਂ ਇਸ ਜਗ੍ਹਾ ਤੋਂ ਸਟਾਰਟ ਕਰਕੇ ਨੀਚੇ ਦੇ ਵੱਲ ਲੈ ਕੇ ਆਓਗੇ ਤਾਂ ਮਿਣਤੀ ਦੇ ਵਿੱਚ ਫਰਕ ਜ਼ਰੂਰ ਪੈਣਾ ਹੀ ਪੈਣਾ। ਫਿਲਹਾਲ ਅਸੀਂ ਆਫ ਕੈਮਰਾ ਤਾਂ ਇਹਨੂੰ ਮਿਣ ਕੇ ਦੇਖ ਚੁੱਕੇ ਹਾਂ, ਆਫ ਕੈਮਰਾ ਤਾਂ ਬਹੁਤ ਜ਼ਿਆਦਾ ਜਿਹੜਾ ਅੰਤਰ ਆਉਂਦਾ ਹੈ, ਪਰ ਅਸੀਂ ਲਾਈਵ ਤੁਹਾਨੂੰ ਮਿਣਤੀ ਕਰਕੇ ਨਹੀਂ ਦਿਖਾ ਸਕਦੇ ਕਿਉਂਕਿ ਉਹਦੇ ਪਿੱਛੇ ਕਈ ਕਾਰਨ ਨੇ, ਕਈ ਉਹਦੇ ਪਿੱਛੇ ਗੱਲਾਂ ਨੇ, ਕਈ ਰਾਜ਼ ਨੇ। ਇਸ ਕਰਕੇ ਅਸੀਂ ਤੁਹਾਨੂੰ ਲਾਈਵ ਇਹਦੀ ਮਿਣਤੀ ਗਿਣਤੀ ਕਰਕੇ ਨਹੀਂ ਦਿਖਾ ਸਕਦੇ। ਪਰ ਇਹ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ ਰਹੱਸਮਈ ਦਰਵਾਜ਼ਾ, ਜਿਸ ਦੀ ਅੱਜ ਤੱਕ ਮਿਣਤੀ ਗਿਣਤੀ ਕੋਈ ਨਹੀਂ ਹੋਈ। ਤੇ ਜੇਕਰ ਤੁਹਾਡੇ ਵੀ ਕਿਸੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਰਹੱਸਮਈ ਕੋਈ ਚੀਜ਼ ਹੈਗੀ ਆ, ਕੋਈ ਚਮਤਕਾਰੀ ਚੀਜ਼ ਹੈਗੀ ਆ, ਤਾਂ ਤੁਸੀਂ ਸਾਡੇ ਮੈਸੇਜ ਬਾਕਸ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਉਸ ਦੀ ਦੇ ਸਕਦੇ ਹੋ, ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਉਹ ਦਰਵਾਜ਼ਾ ਹੈ ਜਿੱਥੇ ਸਾਧੂ ਸੰਤਾਂ ਦੇ ਬਚਨ ਹੋਏ ਸੀ ਤੇ ਇਸ ਦਰਵਾਜ਼ੇ ਦੇ ਵਿੱਚੋਂ ਦੀ ਮੱਝਾਂ, ਗਾਵਾਂ, ਬਲਦ ਵਗੈਰਾ ਵੀ ਲੰਘਦੇ ਸੀ। ਸਾਰੀ ਢੋਆ ਢਾਈ ਦਾ ਜਿਹੜਾ ਸਮਾਨ ਹੈ ਤਾਂ ਇਸ ਦਰਵਾਜ਼ੇ ਦੇ ਵਿੱਚੋਂ ਦੀ ਲਿਆਂਦਾ ਜਾਂਦਾ ਸੀ। ਤੁਹਾਡੇ ਕੋਲ ਵੀ ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ, ਕਿ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਸਟੋਰੀ ਹੈ, ਕੋਈ ਰਹੱਸਮਈ ਜਿਹੜੀ ਜਗ੍ਹਾ ਹੈਗੀ ਹੈ, ਤਾਂ ਸਾਨੂੰ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।